ਗੱਲਬਾਤ ਦਾ ਸਿਲਸਿਲਾ ਅ, ਦੀਪਕ ਜੀ ਸ਼ੁਰੂ ਕਰਦੇ ਹਾਂ। ਕੱਲ ਸਾਰਾ ਦਿਨ ਹੀ ਅ, ਜਿਹੜਾ ਜਹਾਜ਼ ਆ, ਡੈਪੂਟੇਸ਼ਨ ਵਾਲਾ ਜਿਹੜਾ ਡਿਪੋਰਟ ਹੋਇਆ ਜਹਾਜ਼ ਆ, ਉਹਦੇ ਵਿੱਚ ਸਵਾਰੀਆਂ ਆ, ਉਸ ਨੂੰ ਲੈ ਕੇ ਕਾਫੀ ਜਿਹੜੀ ਚਰਚਾ ਆ ਉੱਥੇ ਚੱਲਦੀ ਰਹੀ। ਹੱਥਕੜੀਆਂ ਬੇੜੀਆਂ ਜੜ ਕੇ ਫੌਜੀ ਜਹਾਜ਼ ਦੇ ਵਿੱਚ ਭਾਰਤ ਪਹੁੰਚੇ ਗੈਰ ਕਾਨੂੰਨੀ ਪ੍ਰਵਾਸੀ, ਸਵਾਲ ਆ ਇਦਾਂ ਕਿਉਂ?
ਬਿਲਕੁਲ ਜੀ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਜਿਹੜੀ ਇਹ ਨੀਤੀ ਤਿਆਰ ਕੀਤੀ ਗਈ ਕਿ ਜਿਹੜੇ ਗੈਰ ਕਾਨੂੰਨੀ ਇੱਥੇ ਆਏ ਨੇ, ਗਲਤ ਤਰੀਕੇ ਨਾਲ ਆਏ ਨੇ, ਉਹ ਅਸੀਂ ਵਾਪਸ ਭੇਜਣੇ, ਤੇ ਉਹਦੀ ਕਵਾਇਦ ਵੀ ਸ਼ੁਰੂ ਹੋਈ। ਭਾਰਤ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭੇਜਣ ਤੋਂ ਪਹਿਲਾਂ ਇੱਥੋਂ ਚਾਰ ਮੁਲਕਾਂ ਨੂੰ ਪਹਿਲਾਂ ਬੰਦੇ ਭੇਜੇ ਜਾ ਚੁੱਕੇ ਨੇ, ਪਰ ਉਹ ਚਾਰ ਮੁਲਕ ਰਾਜਕਰਨ ਜੀ ਬਹੁਤ ਛੋਟੇ ਮੁਲਕ ਸੀ। ਤੇ ਉਸ ਤੋਂ ਬਾਅਦ ਜੇਕਰ ਵਿਸ਼ਵ ਦੇ ਨਕਸ਼ੇ ਤੇ ਕੋਈ ਸਭ ਤੋਂ ਜਨਸੰਖਿਆ ਦੇ ਹਵਾਲੇ ਨਾਲ ਵੱਡਾ ਮੁਲਕ ਆ ਔਰ ਆਰਥਿਕਤਾ ਦੇ ਤੌਰ ਤੇ ਵੀ ਟੌਪ ਪੰਦਰਾਂ ਚ ਆਉਂਦਾ, ਬਾਰਾਂ ਤੇਰਾਂ ਨੰਬਰ ਤੇ ਭਾਰਤ ਦੀ ਮਾਰਕ ਹੈ, ਉਸ ਨਾਤੇ ਵੀ ਮਤਲਬ ਜਿਸ ਤਰ੍ਹਾਂ ਦਾ ਵਿਵਹਾਰ, ਵੈਸੇ ਤਾਂ ਉਹ ਛੋਟੇ ਮੁਲਕ ਹੋਣ ਚਾਹੇ ਬੜੇ ਮੁਲਕ ਹੋਣ, ਮਨੁੱਖ ਤਾਂ ਮਨੁੱਖ ਹੈ, ਕਿਸੇ ਨਾਲ ਵੀ ਤੁਹਾਡਾ ਇਹ ਵਿਵਹਾਰ ਸ਼ੋਭਾ ਨਹੀਂ ਦਿੰਦਾ, ਪਰ ਜਿਸ ਤਰ੍ਹਾਂ ਦਾ ਵਿਵਹਾਰ ਭਾਰਤੀ ਨਾਗਰਿਕਾਂ ਨਾਲ ਹੋਇਆ, ਸਵਾਲ ਇਸ ਗੱਲ ਦਾ ਹੈ ਕਿ ਕੀ ਇਹ ਸਹੀ ਤਰੀਕਾ ਸੀ? ਬੇਸ਼ੱਕ ਉਹ ਬੰਦਿਆਂ ਨੇ ਗਲਤ ਤਰੀਕਾ ਅਪਣਾਇਆ, ਜਾਣ ਦਾ ਤਰੀਕਾ ਗਲਤ ਸੀ, ਕਾਨੂੰਨੀ ਨਹੀਂ ਸੀ, ਹੈਨਾ, ਫਿਰ ਉਸ ਨਾਲ ਇਸ ਤਰ੍ਹਾਂ ਮਤਲਬ ਕਿ ਉਹਨਾਂ ਨੂੰ ਵਾਪਸ ਭੇਜਿਆ ਜਾਣਾ, ਇਹ ਇਸ ਤੇ ਕਿਸੇ ਨੇ ਸਵਾਲ ਨਹੀਂ ਕੀਤਾ ਕਿ ਵਾਪਸ ਕਿਉਂ ਭੇਜੇ, ਜਦੋਂ ਕਿ ਅੱਜ ਤੋਂ ਪਹਿਲਾਂ ਕਿੰਨੇ ਹੀ ਮੁਲਕਾਂ ਤੋਂ ਇਸ ਸਮੇਂ ਵੀ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਤਦ ਵੀ ਕਿਸੇ ਨਾ ਕਿਸੇ ਏਅਰਪੋਰਟ ਤੇ ਕਿਸੇ ਨਾ ਕਿਸੇ ਨੂੰ ਰੋਕ ਕੇ ਕਿਹਾ ਜਾ ਰਿਹਾ ਹੋਊਗਾ ਕਿ ਤੇਰੇ ਕਾਗਜ਼ ਪੱਤਰ ਉਰੇ ਇਸ ਦੇਸ਼ ਦਾਖਲ ਹੋਣ ਜੋਗੇ ਨਹੀਂ, ਚੱਲ ਵਾਪਸ।
ਹੂੰ ਹੂੰ ਹੂੰ
ਪਰ ਕੀ ਉਹਨੂੰ ਉੱਥੇ ਹੱਥਕੜੀ ਲਾਈ ਜਾਂਦੀ ਹੈ? ਕਿ ਉਸ ਨੂੰ ਉੱਥੇ ਬੇੜੀਆਂ ਚੜਾਇਆ ਜਾਂਦਾ, ਉਸ ਨੂੰ ਵਾਪਸ ਜਹਾਜ਼ ਚੜਾਇਆ ਜਾਂਦਾ? ਜੇਕਰ ਇਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਏ ਸੀ, ਇਹਨਾਂ ਦਾ ਗੁਨਾਹ ਇਹੀ ਸੀ, ਇਹਨਾਂ ਨੇ ਅਮਰੀਕਾ 'ਚ ਕੋਈ ਹੋਰ ਅਪਰਾਧ ਤਾਂ ਨਹੀਂ ਕੀਤਾ ਨਾ। ਜੇ ਅਪਰਾਧ ਦਾ ਰਿਕਾਰਡ ਬੋਲਦਾ ਫਿਰ ਉੱਥੇ ਇਹਨਾਂ ਦੇ ਉੱਪਰ ਕੇਸ ਚੱਲਦਾ, ਕੋਈ ਸਜ਼ਾ ਹੁੰਦੀ, ਕੁਛ ਹੁੰਦਾ। ਜੇਕਰ ਇਹਨਾਂ ਦਾ ਸਿਰਫ ਗੁਨਾਹ ਇੰਨਾ ਹੀ ਹੈ ਕਿ ਇਹਨਾਂ ਨੇ ਆਪਣਾ ਜੀਵਨ ਵਧੀਆ ਬਣਾਉਣ ਦੇ ਹੀਲੇ ਨਾਲ ਇੱਥੇ ਕਿੱਲੇ ਵੇਚ ਕੇ, ਘਰ ਵੇਚ ਕੇ, ਗਹਿਣੇ ਗਿਰਵੀ ਰੱਖ ਕੇ, ਕੋਈ ਢੰਗ ਤਰੀਕਾ ਅਪਣਾ ਕੇ ਮੈਕਸੀਕੋ ਜੇ ਉਹ ਉਹ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਏ, ਇਹੀ ਗੁਨਾਹ ਸੀ, ਤਾਂ ਉਹਨਾਂ ਨੂੰ ਵਾਪਸ ਇੱਕ ਮੁਲਕ ਦੇ ਮੁਲਕ ਵੱਲੋਂ ਦੂਸਰੇ ਮੁਲਕ ਦੇ ਨਾਗਰਿਕਾਂ ਨਾਲ ਜਿਹੋ ਜਿਹਾ ਵਿਵਹਾਰ ਹੋਣਾ ਚਾਹੀਦਾ ਉਸ ਤਰੀਕੇ ਨਾਲ ਭੇਜਿਆ ਜਾ ਸਕਦਾ ਸੀ। ਆਪਾਂ ਪੜ੍ਹਦੇ ਆਏ ਹਾਂ ਕਿ ਉਹ ਸਿਕੰਦਰ ਤੇ ਪੋਰਸ ਦੀ ਲੜਾਈ, ਜਦੋਂ ਉਹਨੂੰ ਕੈਦ ਕਰ ਲਿਆ ਤੇ ਉਹਨੇ ਪੁੱਛਿਆ ਦੱਸ ਤੇਰੇ ਨਾਲ ਕਿਹੋ ਜਿਹਾ ਵਿਵਹਾਰ ਕਰਾਂ, ਉਹ ਕਹਿੰਦਾ ਜਿਹੜਾ ਇੱਕ ਰਾਜਾ ਦੂਜੇ ਰਾਜੇ ਨਾਲ ਕਰਦਾ।
ਹੂੰ।
ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਮ ਭਰਦੇ ਰਹੇ ਨੇ ਕਿ ਟਰੰਪ ਤਾਂ ਮੇਰਾ ਮਿੱਤਰ ਹੈ, ਅਸੀਂ ਤਾਂ ਮਿੱਤਰ ਹਾਂ, ਇੱਕ ਦੂਏ ਦੀ ਰੈਲੀਆਂ ਕਰ, ਚੋਣ ਪ੍ਰਚਾਰ ਕਰ, ਜੇ ਕਰ, ਸੁਨੇਹੇ ਲਾ ਹੈ।
ਜੀ।
ਤੇ ਹੁਣ ਜਦੋਂ ਉਸ ਦਾ ਇਹ ਵਿਵਹਾਰ ਹੈ ਤਦ ਉਹ ਛਪੰਜਾ ਇੰਚ ਦੀ ਛਾਤੀ ਫਟੀ ਕਿਉਂ ਨਹੀਂ?
ਜਿਹੜੇ ਰਾਸ਼ਟਰਵਾਦੀ ਝੰਡੇ ਲੈ ਕੇ ਨਾਅਰੇ ਮਾਰਦੇ ਸੀ, ਘਰ ਮੇ ਘੁਸ ਕਰ ਮਾਰੇਂਗੇ, ਉਹਨਾਂ ਦੇ ਘਰੇ ਅਗਲੇ ਨੇ ਫੌਜੀ ਜਹਾਜ਼ ਲਾਤਾ।
ਹੂੰ।
ਅਮਰੀਕਾ ਦਾ ਫੌਜੀ ਜਹਾਜ਼ ਭਾਰਤ ਦੀ ਧਰਤੀ ਤੇ ਆਇਆ ਤੇ ਉਹਦੇ ਵਿੱਚ ਭਾਰਤ ਦੇ ਜਵਾਕ ਵੀ ਵਿੱਚ ਸੀ, ਉੱਨੀ ਉੱਨੀ ਸਾਲ ਦੇ, ਅਠਾਰਾਂ ਅਠਾਰਾਂ ਸਾਲ ਦੇ, ਵੈਸੇ ਚਾਰ ਸਾਲ ਦੇ, ਛੇ ਸਾਲ ਦੇ ਸੀ। ਉਹਨਾਂ ਨੂੰ ਛੱਡ ਕੇ ਅਠਾਰਾਂ ਉੱਨੀ ਸਾਲ ਤੱਕ ਦੇ, ਸਤਾਰਾਂ ਸਾਲ ਤੱਕ ਦੇ ਜਵਾਕਾਂ ਨੂੰ ਵੀ ਹੱਥਕੜੀਆਂ ਬੇੜੀਆਂ ਲਾਈਆਂ, ਉਹਨਾਂ ਨੂੰ ਜਹਾਜ਼ ਦੇ ਅੰਦਰ ਬੇੜੀਆਂ ਲਾ ਕੇ ਰੱਖਿਆ।
ਹੂੰ।
ਤੇ ਫੌਜੀ ਜਹਾਜ਼ ਭਾਰਤ ਆ ਕੇ ਅੰਮ੍ਰਿਤਸਰ ਆ ਕੇ ਉਤਰਦਾ ਤੇ ਬੰਦੇ ਤਾਰ ਕੇ ਤੁਹਾਡੇ ਚਲਾ ਜਾਂਦਾ ਤੇ ਤੁਹਾਡੀ ਚੂੰ ਨਹੀਂ ਨਿਕਲਦੀ। ਇਹ ਇਸ ਹਵਾਲੇ ਤੇ ਕੀ ਇਹ ਇੱਕ ਦਿਨ ਚ ਅਚਾਨਕ ਵਾਪਰਿਆ ਕਿ ਉੱਥੋਂ ਜਹਾਜ਼ ਉਤਰ ਗਿਆ? ਤੇ ਜੇ ਤੁਸੀਂ ਉਹਨਾਂ ਨੂੰ ਸਪੇਸ ਦਿੱਤੀ ਉਤਰਨ ਦੀ ਤਾਂ ਉਤਰਿਆ, ਜੇ ਤੁਸੀਂ ਉਸ ਲਿਸਟ ਦੇ ਉੱਤੇ ਹਾਮੀ ਭਰੀ ਤਾਂ ਉਹ ਬੰਦੇ ਆਏ। ਜਦੋਂ ਤੁਹਾਡੇ ਨਾਲ ਲਿਸਟ ਸ਼ੇਅਰ ਹੋ ਰਹੀ ਸੀ, ਭਾਰਤ ਸਰਕਾਰ ਦਾ ਕੀ ਇਹ ਫਰਜ਼ ਨਹੀਂ ਬਣਦਾ ਸੀ ਉਹ ਬਾਰਗੇਨਿੰਗ ਕਰਦੇ ਕਿ ਕੋਈ ਗੱਲ ਨਹੀਂ ਜੀ, ਇਹਨਾਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ, ਤੁਸੀਂ ਬਹੁਤ ਦਰੁਸਤ ਹੋ ਜੀ, ਇਹ ਤੁਹਾਡੇ ਕਾਨੂੰਨ ਦੇ ਹਿਸਾਬ ਨਾਲ ਇਹ ਗੈਰ ਕਾਨੂੰਨੀ ਨੇ, ਇਹ ਅਸੀਂ ਵਾਪਸ ਲਵਾਂਗੇ ਜੀ, ਅਸੀਂ ਆਪਣਾ ਚਾਰਟਰਡ ਜਹਾਜ਼ ਭੇਜਦੇ ਹਾਂ, ਅਸੀਂ ਉਹਨਾਂ ਨੂੰ ਵਾਪਸ ਲੈ ਜਾਂਦੇ, ਕੋਈ ਗੱਲ ਨਹੀਂ, ਕਿਰਾਇਆ ਭਾੜਾ ਅਸੀਂ ਕਰ ਦਿੰਦੇ ਹਾਂ।
ਹੂੰ ਹੂੰ ਹੂੰ।
ਜਾਂ ਉਹਨਾਂ ਨੂੰ ਉੱਥੋਂ ਦੇ ਚਾਰਟਰਡ ਜਹਾਜ਼ 'ਚ ਨਹੀਂ ਭੇਜਿਆ ਜਾ ਸਕਦਾ ਸੀ, ਨਾਰਮਲ ਜਹਾਜ਼ 'ਚ ਨਹੀਂ ਭੇਜਿਆ ਸਕਦਾ ਸੀ? ਫੌਜੀ ਜਹਾਜ਼ ਇਹ ਵਰਤਾਰਾ ਦਿਖਾ ਕੇ ਕਿ ਦੁਨੀਆ ਭਰ 'ਚ ਕਿਹੜੀ ਧੌਂਸ ਜਤਾਉਣ ਦੀ ਕੋਸ਼ਿਸ਼ ਹੋਈ ਹੈ, ਤੇ ਇੱਧਰ ਸਾਡੇ ਵਾਲੇ ਜਿਹੜੇ ਇੰਨੇ ਲਿਫ ਗਏ ਨੇ, ਇਹਦਾ ਕੀ ਪਹਿਲੂ ਹੈ? ਕਿਸੇ ਮੁਲਕ ਦੇ ਕਿਸੇ ਨਾਗਰਿਕ ਦੇ ਨਾਲ ਕੋਈ ਧੱਕਾ ਵਧੀਕੀ ਹੁੰਦੀ ਹੈ, ਅਜੇ ਤਾਂ ਇਹ ਅਮਰੀਕਾ ਦੇ ਨਾਗਰਿਕ ਬਣੇ ਨਹੀਂ ਸੀ, ਫਿਰ ਤਾਂ ਭਾਰਤ ਦੇ ਨਾਗਰਿਕ ਸੀ, ਤੇ ਉਸ ਨਾਤੇ ਕੀ ਚਾਰਜੋਈ ਕੀਤੀ ਹੈ ਭਾਰਤ ਸਰਕਾਰ ਨੇ, ਸਵਾਲ ਇਹ ਹੈ।
ਹੂੰ ਹੂੰ ਹੂੰ।
ਇਹ ਪੀੜ ਦਾ ਇੱਕ ਦ੍ਰਿਸ਼ ਸੀ, ਔਰ ਉਹ ਤੋਂ ਵੀ ਉੱਪਰ ਜਿਹੜਾ ਮਨੁੱਖੀ ਅਧਿਕਾਰਾਂ ਦੇ ਘਾਣ ਦਾ ਹਵਾਲਾ, ਉਹ ਉਹ ਇੱਕ ਦ੍ਰਿਸ਼ ਬੜਾ ਫਿਕਰਮੰਦੀ ਵਾਲਾ ਸੀ, ਜਿਵੇਂ ਹੱਥਕੜੀਆਂ ਬੇੜੀਆਂ ਲਾਏ, ਮਤਲਬ ਉਹਨਾਂ ਨੇ ਜਹਾਜ਼ ਚੋਂ ਉਤਰ ਕੇ ਕਿਤੇ ਭੱਜ ਜਾਣਾ ਸੀ ਹੁਣ ਚੜਾਉਣ ਤੋਂ ਪਹਿਲਾਂ ਹੀ ਤੁਸੀਂ ਜਿਸ ਤਰ੍ਹਾਂ ਜਕੜ ਰੱਖਿਆ ਪਿਛਲੇ ਕੁਝ ਦਿਨਾਂ ਤੋਂ।
ਹੂੰ।
ਹੁਣ ਇਹ ਸਾਰੇ ਵਰਤਾਰੇ 'ਚ ਡਾਟਾ ਸਭ ਕੋਲ ਹੈ, ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਕਿ ਜੀ ਇੱਕ ਸੌ ਚਾਰ ਭੇਜੇ ਨੇ ਜੀ, ਹੈ ਨਾ, ਤੇਤੀ ਸਭ ਤੋਂ ਵੱਧ ਗੁਜਰਾਤ ਦੇ ਨੇ ਜੀ, ਤੇਤੀ ਸਭ ਤੋਂ ਵੱਧ ਫਿਰ ਹਰਿਆਣੇ ਦੇ ਨੇ ਜੀ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਦੋ ਮਿਲਾ ਕੇ ਪੰਜਾਬ ਦੇ ਬੱਤੀ ਨੇ ਜੀ, ਤੀਹ ਪੰਜਾਬ ਦੇ, ਦੋ ਚੰਡੀਗੜ੍ਹ ਦੇ, ਮਹਾਰਾਸ਼ਟਰ ਦਾ ਵੀ ਹੈ। ਫਿਰ ਦੇਰ ਰਾਤ ਸਾਢੇ ਛੇ ਵਜੇ ਤੋਂ ਬਾਅਦ ਪੰਜਾਬ ਵਾਲਿਆਂ ਨੂੰ ਬੱਸਾਂ 'ਚ ਕੱਢਿਆ, ਫਿਰ ਉਹ ਤੋਂ ਬਾਅਦ ਹਰਿਆਣੇ ਵਾਲਿਆਂ ਨੂੰ ਬੱਸਾਂ 'ਚ ਕੱਢਿਆ। ਤੋ ਇਸ ਤਰੀਕੇ ਨਾਲ ਮਤਲਬ ਇੱਥੇ ਵੀ ਜਿਹੜੀਆਂ ਪੁਲਿਸ ਦੀਆਂ ਬੱਸਾਂ ਕੈਦੀਆਂ ਨੂੰ ਲੈ ਕੇ ਜਾਂਦੀਆਂ,
ਹੂੰ ਹੂੰ ਹੂੰ।
ਉਹ ਬੱਸਾਂ 'ਚ ਲੈ ਕੇ ਗਏ ਨੇ ਸਾਡੇ ਵਾਲੇ ਵੀ।
ਹੂੰ।
ਸੋ ਇਹ ਵੀ ਮਤਲਬ ਜਾਲੀ ਲੱਗੀ ਆ ਬੱਸਾਂ ਨੂੰ, ਜਿਵੇਂ ਇੱਕ ਜੇਲ੍ਹ ਤੋਂ ਦੂਏ ਜੇਲ੍ਹ 'ਚ ਕਿਸੇ ਕੈਦੀ ਨੂੰ ਸ਼ਿਫਟ ਕੀਤਾ, ਘੱਟੋ ਘੱਟ ਤੁਸੀਂ ਤਾਂ ਉਹਨਾਂ ਨੂੰ ਮਾਨ ਸਨਮਾਨ ਨਾਲ ਮਿਲ ਲਓ, ਤੁਸੀਂ ਤਾਂ ਉਹਨਾਂ ਨੂੰ ਹੌਸਲਾ।
ਹੂੰ।
ਇੱਕ ਪਾਸੇ ਪਰਿਵਾਰ ਉਜੜਿਆ ਹੋਇਆ ਮਹਿਸੂਸ ਕਰ ਰਿਹਾ, ਮੈਂ ਇਸ ਗੱਲ ਨੂੰ ਵਾਜਬ ਕਿਤੇ ਨਹੀਂ ਠਹਿਰਾ ਰਿਹਾ ਕਿ ਇਹ ਢੰਗ ਤਰੀਕਾ ਸਹੀ ਹੈ ਜਾਣ ਦਾ,
ਹੂੰ ਹੂੰ ਹੂੰ।
ਪਰ ਰਾਜਕਰਨ ਜੀ ਇਹ ਵੀ ਸੱਚਾਈ ਹੈ ਕਿ ਜੇ ਬੰਦੇ ਇੰਨਾ ਸਮਰੱਥ ਹੁੰਦਾ ਐਜੂਕੇਸ਼ਨ ਪੱਖੋਂ, ਢੰਗ ਤਰੀਕੇ ਪੱਖੋਂ, ਸਮਝ ਪੱਖੋਂ, ਤਾਂ ਉਹ ਗੈਰ ਕਾਨੂੰਨੀ ਤਰੀਕੇ ਨਾਲ ਜਾਂਦਾ ਹੀ ਕਿਉਂ?
ਹੂੰ।
ਤੇ ਦੂਸਰੇ ਪਾਸੇ ਜੇ ਇੱਥੇ ਹੀ ਉਹਨਾਂ ਨੂੰ ਉਹ ਸਾਰਾ ਪੱਧਰ ਮਿਲਿਆ ਹੁੰਦਾ, ਜੇ ਤੁਹਾਡੇ ਰੁਪਈਏ ਦੀ ਤਾਕਤ ਡਾਲਰ ਦੇ ਬਰਾਬਰ ਹੁੰਦੀ, ਤਾਂ ਉਹ ਕਿਉਂ ਦੂਏ ਮੁਲਕ ਨੂੰ ਭੱਜਦਾ? ਜੇ ਤੁਸੀਂ ਇੱਥੇ ਉਹਨਾਂ ਦੇ ਲਈ ਸਾਧਨ ਸੰਪੰਨ ਪੈਦਾ ਕੀਤੇ ਹੁੰਦੇ, ਤਾਂ ਇਹ ਜਿਹੜੇ ਡਿਪੋਰਟ ਹੋ ਕੇ ਆਏ ਨੇ, ਕੀ ਇਹਨਾਂ ਲਈ ਇਸ ਘਟਨਾ ਦੇ ਲਈ ਸਿਰਫ ਇਹੀ ਜ਼ਿੰਮੇਵਾਰ ਨੇ? ਸੂਬੇ ਦੀਆਂ ਸਰਕਾਰਾਂ ਤੋਂ ਲੈ ਕੇ ਕੇਂਦਰ ਸਰਕਾਰ ਤੱਕ ਤੇ ਕੋਈ ਸਵਾਲ ਨਹੀਂ, ਉਹਨਾਂ ਦੇ ਸਿਸਟਮ ਤੇ ਕੋਈ ਸਵਾਲ ਨਹੀਂ। ਜਿਹੜੇ ਏਜੰਟ ਧੰਦਾ ਕਰਦੇ ਨੇ, ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ ਡੀਜੀਪੀ ਸਾਹਿਬ ਤਾਂ ਕਹਿ ਰਹੇ ਨੇ, ਇਹਨਾਂ ਤੋਂ ਪੁੱਛਾਂਗੇ, ਸਭ ਨੂੰ ਪਤਾ। ਮਤਲਬ ਸ਼ਹਿਰ 'ਚ ਇੱਕ ਨਵੀਂ ਰੇਹੜੀ ਫੜੀ ਵੀ ਲੱਗ ਜਵੇ ਨਾ, ਪੁਲਿਸ ਵਾਲਿਆਂ ਨੂੰ ਉਹਦੀ ਵੀ ਜਾਣਕਾਰੀ ਹੁੰਦੀ ਹੈ ਕਿ ਹਾਂ ਹਫ਼ਤੇ ਵਾਲਾ ਵੱਧ ਗਿਆ, ਲੈ ਵੀ ਸੌ ਰੁਪਈਆ ਹਫ਼ਤਾ ਇਹ ਤੋਂ ਇੱਕ ਹੋਰ ਮਿਲਣਾ।
ਜੀ ਜੀ। ਹੂੰ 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 ਹੂੰ
ਤੇ ਉਹਨਾਂ ਨੂੰ ਐਡੇ ਐਡੇ ਏਜੰਟ ਲੱਖਾਂ ਕਰੋੜਾਂ ਦਾ ਧੰਦਾ ਕਰਦੇ ਆ, ਰੋਜ਼ ਪੰਜਾਹ ਪੰਜਾਹ ਲੱਖ ਲੈਂਦੇ ਆ ਬੰਦਿਆਂ ਤੋਂ, ਤੇ ਸ਼ਹਿਰ 'ਚ ਪੁਲਿਸ ਨੂੰ ਪਤਾ ਹੀ ਨਹੀਂ ਇਹ ਕਿਵੇਂ ਹੋ ਸਕਦਾ।
ਹੂੰ
ਤੋ ਫਿਰ ਤੁਸੀਂ ਉਹਨਾਂ ਦੇ ਨਾਲ ਜਿਹੋ ਜਿਹਾ, ਮਤਲਬ ਮੈਂ ਕਹਿੰਦਾ ਕਿ ਠੀਕ ਹੈ, ਤੁਸੀਂ ਕਾਗਜ਼ ਪੱਤਰ ਚੱਕੀ ਫਿਰਦੇ ਸੀ ਕਿ ਅਸੀਂ ਜਾਂਚ ਕਰਨੀ ਹੈ, ਜਿਹਨਾਂ 'ਚ ਕੋਈ ਅਪਰਾਧਿਕ ਪਿਛੋਕੜ ਵਾਲਾ ਤਾਂ ਨਹੀਂ ਜੀ, ਉਹ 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 ਜਾਂਚ ਤੁਸੀਂ ਕਰੋ, ਉਸ ਜਾਂਚ ਦੇ ਦਾਇਰੇ 'ਚ ਕੋਈ ਆਉਂਦਾ ਤਾਂ ਉਸ ਨੂੰ ਵੱਖ ਕਰ ਲਓ, ਡੋਨੇਟ ਕਰੋ ਜੋ ਕਰਨਾ, ਪਰ ਬਾਕੀਆਂ ਨਾਲ, ਬੱਚਿਆਂ ਨਾਲ, ਬਜ਼ੁਰਗਾਂ ਨਾਲ, ਹੈ ਨਾ, ਉਹ ਸਾਰਾ ਵਿਵਹਾਰ ਕਿਸੇ ਵੀ ਸਰਕਾਰ ਦਾ ਸਹੀ ਨਹੀਂ ਲੱਗਿਆ ਜੋ ਕੱਲ ਨਜ਼ਰ ਆਇਆ। ਠੀਕ ਹੈ, ਕੱਲ ਘਰੇ ਆ ਗਏ ਤੇ ਮੈਂ ਦੇਖ ਰਿਹਾ ਸੀਗਾ ਹਰੇਕ ਦੀ ਕਹਾਣੀ ਲਗਭਗ ਮਿਲਦੀ ਜੁਲਦੀ,
ਹੂੰ ਹੂੰ ਹੂੰ
ਹਰ ਇੱਕ ਦੀ ਕਹਾਣੀ। ਆ ਹਰਿਆਣੇ ਦਾ ਕੈਥਲ ਦਾ ਇੱਕ ਮੁੰਡੇ ਦਾ ਸੁਰਜੇਵਾਲਾ ਨੇ ਟਵੀਟ ਕੀਤਾ, ਉਹ ਕਹਿੰਦਾ ਵੀ ਬਿਆਲੀ ਲੱਖ ਲਾ ਕੇ ਗਿਆ ਸੀ, ਹੈ ਨਾ, ਦੋ ਏਕੜ ਜ਼ਮੀਨ ਵੇਚ ਕੇ ਉਹ ਗਿਆ ਹੈ, ਤੇ ਉਹਦੇ ਕੋਲ ਕਹਿੰਦਾ ਟੈਂਪਰੇਰੀ ਵੀਜ਼ਾ ਸੀ ਅਮਰੀਕਾ ਦਾ, ਉਹ ਆਪਣੇ ਵੀਜ਼ੇ ਨੂੰ ਅੱਗੇ ਕੇਸ ਆਪਣਾ ਮਜ਼ਬੂਤ ਕਰਨ ਦੇ ਲਈ, ਸਮਝਣ ਦੇ ਲਈ ਇਮੀਗ੍ਰੇਸ਼ਨ ਦਫ਼ਤਰ ਗਿਆ ਸੀ, ਉੱਥੋਂ ਹੀ ਉਹਨੂੰ ਗ੍ਰਿਫਤਾਰ ਕਰ ਲਿਆ, ਹੈ ਨਾ। ਇੱਧਰ ਹੁਸ਼ਿਆਰਪੁਰ ਦਾ ਹਰਵਿੰਦਰ ਸਿੰਘ ਦਸ ਮਹੀਨੇ ਪਹਿਲਾਂ ਗਿਆ ਸੀ ਜੀ ਬਿਆਲੀ ਲੱਖ ਲਾ ਕੇ, ਠੀਕ ਹੈ। ਇਸੇ ਤਰ੍ਹਾਂ ਅੰਮ੍ਰਿਤਸਰ ਦਾ ਤੇਈ ਸਾਲਾ ਮੁੰਡਾ ਆਕਾਸ਼ਦੀਪ ਹੈ, ਉਹ ਪੰਦਰਾਂ ਦਿਨ ਪਹਿਲਾਂ ਗਿਆ ਜੀ, ਤੇ ਢਾਈ ਕਿੱਲਿਆਂ ਦਾ ਮਾਲਕ ਸੀ, ਦੋ ਕਿੱਲੇ ਵੇਚਤੇ, ਅੱਧਾ ਕਿੱਲਾ ਬਚਿਆ। ਸੋ ਇਹ ਇਹ ਕਹਾਣੀ ਲਗਭਗ ਹਰੇਕ ਦੀ ਮਿਲੂਗੀ।
ਹੂੰ
ਸਵਾਲ ਇਹੀ ਹੈ ਕਿ ਤੁਸੀਂ ਜਿਹੜਾ ਆਪਣੇ ਆਪ ਨੂੰ ਅਖੌਤੀ ਰਾਸ਼ਟਰਵਾਦ ਦੇ ਝੰਡੇ ਲੈ ਕੇ ਚੜ੍ਹਾਈ ਕਰ ਲਿਆ, ਜਦੋਂ ਪਾਕਿਸਤਾਨ ਵਾਲੀ ਕੋਈ ਗੱਲ ਹੋ ਜਾਵੇ ਤਾਂ ਕੁਛ ਵੇ ਹਲਾ ਲਾ, ਹੁਣ ਉਹ ਰਾਸ਼ਟਰਵਾਦ ਕਿੱਥੇ ਹੈ, ਹੁਣ ਉਹ ਝੰਡੇ ਕਿੱਥੇ ਨੇ, ਹੁਣ ਉਹ ਪ੍ਰਗਟਾਵਾ ਕਿੱਥੇ ਹੈ, ਹੁਣ ਉਹ ਤਾਕਤ ਕਿੱਥੇ ਹੈ, ਹੁਣ ਉਹ ਛਪੰਜਾ ਦੀ ਛਾਤੀ ਕਿੱਥੇ ਹੈ? ਮੇਰਾ ਸਵਾਲ ਸਿਰਫ ਹੈ।
ਬਿਲਕੁਲ, ਇਹਨਾਂ ਨੇ ਕਾਊਂਟਰ ਲਾਉਣੇ ਸੀ ਪਰ ਕਾਊਂਟਰ ਨਹੀਂ, ਕੈਂਟਰਾਂ ਜਿਹੜੀਆਂ ਉਹ ਲਿਆਂਦੀਆਂ। ਰੁਪਈਏ ਦੀ ਗੱਲ ਕੀਤੀ ਤੇ ਰਿਕਾਰਡ ਤੋੜ ਰਿਕਾਰਡ ਤੋੜ ਗਿਰਾਵਟ ਤੇ ਆ, ਸਤਾਸੀ ਚਾਲੀ ਨੂੰ ਜਿਹੜਾ ਉਹ ਪਹੁੰਚਿਆ ਆ।
ਬਿਲਕੁਲ।
ਅ, ਮਸਲਾ ਤਾਂ ਪਤਾ ਹੀ ਹੈ ਜੀ ਇਹਨਾਂ ਨੂੰ, ਲੋਕ ਕਾਹਤੇ ਜਾਂਦੇ ਆ, ਪਰ ਉਸ ਦੇ ਲਈ ਸੁਧਾਰ ਦੇ ਲਈ ਕੋਈ ਇਹਨਾਂ ਦੇ ਕੋਲ ਕਦਮ ਨਹੀਂ, ਕੋਈ ਇਹਨਾਂ ਦੇ ਕੋਲ ਕਾਰਵਾਈ ਨਹੀਂ। ਧਾਲੀਵਾਲ ਹੁਣੀ ਉੱਥੇ ਬੈਠੇ ਗੱਲਾਂ ਤਾਂ ਕਰੀ ਜਾਂਦੇ ਸੀਗੇ, ਉਹ ਮੁੰਡੇ ਕਹੀ ਜਾਂਦੇ ਸੀ।
ਤੇ ਫਿਰ ਸਰਕਾਰ ਹੈ, ਸਰਕਾਰ ਸਟੈਂਡ ਲੈਂਦੀ ਕਿ ਸਾਡੇ ਨਾਗਰਿਕ ਨੂੰ ਵੀ ਅਸੀਂ ਲੈ ਕੇ ਜਾਵਾਂਗੇ, ਮੈਂ ਲੈ ਕੇ ਜਾਣਾ, ਆਪਣੀ ਗੱਡੀ 'ਚ ਬਿਠਾ ਕੇ ਲੈ ਜਾਂਦੇ ਜਵਾਕਾਂ ਨੂੰ।
ਹਾਂ। ਹੂੰ
ਗੱਲਾਂ ਕਰਨੀਆਂ, ਮੀਡੀਆ 'ਚ ਲੈਕਚਰ ਦੇਣਾ ਆਸਾਨ ਹੈ, ਥੋੜੀ ਜਿਹੀ ਤਾਕਤ ਨਹੀਂ। ਤੁਸੀਂ ਪੁਲਿਸ ਨੂੰ ਆਰਡਰ ਨਹੀਂ ਕਰ ਸਕਦੇ ਕਿ ਵੀ ਏਦਾਂ ਨਹੀਂ ਵਰਤਣਾ, ਪਹਿਲਾਂ ਬਿਠਾਓ, ਚਾਹ ਪਾਣੀ ਪਿਲਾਓ, ਪੁੱਛੋ, ਯਾਰ ਹੋ ਗਿਆ ਜੋ ਹੋ ਗਿਆ।
ਹੂੰ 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 ਹੂੰ,
ਕੋਈ ਅਜਿਹਾ ਜੁਰਮ ਤਾਂ ਨਹੀਂ ਕਿਸੇ ਦਾ ਕਤਲ, ਕੋਈ ਦਾ ਮਾਰ ਕੁੱਟ, ਕਿਸੇ ਦਾ ਲੜਾਈ ਝਗੜਾ, ਕਿਸੇ ਦਾ ਖੋਹ ਕੇ ਤਾਂ ਨਹੀਂ ਭੱਜੇ ਵੇ ਸੀ।
ਹੂੰ
ਜਿਹੜੇ ਇਹਨਾਂ 'ਚ ਕੋਈ ਹੋਊਗਾ ਕੋਈ ਇਹੋ ਜਿਹਾ ਮਸਲਾ, ਉਹ ਤੁਹਾਡੇ ਰਿਕਾਰਡ 'ਚ ਬੋਲਦਾ, ਉਹਨੂੰ ਤੁਸੀਂ ਕਰ ਲਿਓ ਅੱਡ।
ਬਾਕੀਆਂ ਦੇ ਨਾਲ ਤਾਂ ਨਹੀਂ ਜੀ। ਤੇ ਹੁਣ ਤੁਸੀਂ ਦੇਖੋ ਦੀਪਕ ਜੀ, ਇਸ ਪੂਰੇ ਮਸਲੇ ਦੇ ਵਿੱਚ ਜਦੋਂ ਅੰਮ੍ਰਿਤਸਰ ਲਾਇਆ, ਜਿਹੜਾ ਸਵਾਲ ਸੀਗਾ ਆਪਣਾ ਵੀ ਦਿਖੇ ਸਿਰਫ Punjabi ਹੋਈ ਨਾ, ਹੁਣ ਤੇਤੀ ਗੁਜਰਾਤੀ ਆਏ ਆ, ਕਿਤੇ ਆਈ ਉਹਨਾਂ ਦੀ ਫੋਟੋ? ਉਹ ਤਾਂ ਅੰਦਰ ਖਾਤੇ ਵਿੱਚੋਂ ਹੀ ਪਾ ਕੇ ਅਹਿਮਦਾਬਾਦ ਚ ਬਿਠਾ ਚਾੜਤੇ ਹੋਣੇ,
ਉਹ ਜਹਾਜ਼ ਉਹ ਏਅਰ ਉਹ ਏਅਰਪੋਰਟ ਤੋਂ ਬਾਹਰ ਹੀ ਨਹੀਂ ਆਉਣ ਦਿੱਤੇ।
ਦੇਖ ਲਓ
ਉਹ ਤਾਂ ਤੇਤੀ ਗੁਜਰਾਤ ਵਾਲੇ, ਮਹਾਰਾਸ਼ਟਰ ਵਾਲੇ, ਯੂਪੀ ਵਾਲੇ, ਉਹਨਾਂ ਨੂੰ ਲੋਕਲ ਜਹਾਜ਼ ਰਾਹੀਂ ਭੇਜਿਆ ਜਾ ਰਿਹਾ। ਸਿਰਫ ਪੰਜਾਬ ਤੇ ਹਰਿਆਣਾ ਵਾਲਿਆਂ ਨੂੰ ਬਾਏ ਰੋਡ ਕੱਢਿਆ।
ਅੰਦਰ ਅੰਦਰ। ਹੂੰ ਜੀ ਜੀ ਬਿਲਕੁਲ।